करना चाहिए और सख्ती के साथ कुचल देना चाहिए, क्योंकि पंजाब की अर्थव्यवस्था को नुकसान पहुंचाने का किसी को भी कोई अधिकार नहीं है।
ਗੁਪਤਾ ਜੀ, ਗੱਲਬਾਤ ਕੀਤੀ ਹੈ ਤੁਸੀਂ ਪ੍ਰਵਾਸੀਆਂ ਦੀ, ਲੇਕਿਨ ਪਿੰਡਾਂ ਦੇ ਸਰਪੰਚਾਂ ਦਾ ਕਹਿਣਾ ਕਿ ਅਸੀਂ ਉਹਨੂੰ ਬਾਹਰ ਕੱਢਣ ਦਾ ਨਹੀਂ, ਅਸੀਂ ਕਹਿ ਰਹੇ ਕਿ ਆਧਾਰ ਕਾਰਡ ਬਣਾਓ, ਬੀੜੀ ਸਿਗਰਟ ਦੀ ਦੁਕਾਨ ਨਾ ਚਲਾਓ ਤੇ ਵੈਰੀਫਿਕੇਸ਼ਨ ਕਰਾਉਣਾ ਜ਼ਰੂਰੀ ਹੈ। ਇਹ ਉਹਨਾਂ ਦਾ ਸਰਪੰਚਾਂ ਦਾ ਕਹਿਣਾ, ਇਹ ਮਤੇ ਪਾਏ ਜਾ ਰਹੇ ਹੈਗੇ ਆ।
ਦੇਖੋ, ਕਿਸੇ ਦੇ ਵੀ ਆਧਾਰ ਕਾਰਡ ਜੇ ਚੈੱਕ ਕਰਨੇ ਹੈ, ਉਹ ਸਰਕਾਰ ਦੀ ਡਿਊਟੀ ਹੈ, ਪੁਲਿਸ ਦੀ ਡਿਊਟੀ ਹੈ, ਪੁਲਿਸ ਦੀਆਂ ਏਜੰਸੀਆਂ ਦੀ ਡਿਊਟੀ ਹੈ। ਉਹ ਆਧਾਰ ਕਾਰਡ ਚੈੱਕ ਕਰਨ, ਵੈਰੀਫਿਕੇਸ਼ਨ ਕਰਨ, ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਹੈ। ਜਿੱਥੇ ਤੱਕ ਬੀੜੀ ਸਿਗਰਟ ਦੀ ਦੁਕਾਨ ਦੀ ਗੱਲ ਰਹੀ, ਬੀੜੀ ਸਿਗਰਟ ਦੀ ਦੁਕਾਨ ਖੋਲ੍ਹਣ ਦੇ ਉੱਤੇ ਪੰਜਾਬ ਦੇ ਕੋਈ ਪਾਬੰਦੀ ਨਹੀਂ ਹੈ। ਜਿਹੜਾ ਸਾਡਾ ਨਸ਼ਾ ਸਾਡੇ ਨੌਜਵਾਨੀ ਨੂੰ ਖਤਮ ਕਰ ਰਿਹਾ, ਉਹਦੇ ਉੱਤੇ ਤਾਂ ਅਸੀਂ ਪਾਬੰਦੀ ਨਹੀਂ ਲਗਾ ਸਕੇ, ਤੇ ਬੀੜੀ ਸਿਗਰਟ ਦੇ ਉੱਤੇ ਤੁਸੀਂ ਪਾਬੰਦੀ ਲਗਾ ਰਹੇ ਹੋ। ਹਾਂ, ਧਾਰਮਿਕ ਸਥਾਨਾਂ ਦੇ ਉੱਤੇ, ਜਿੱਥੇ ਧਾਰਮਿਕ ਸਥਾਨ ਹੈ, ਸਾਡੀਆਂ ਧਾਰਮਿਕ ਭਾਵਨਾਵਾਂ ਹੈ, ਉਹਦੇ ਉੱਤੇ ਜਿੰਨੀ ਨਿਸ਼ਚਿਤ ਮਾਪਦੰਡ ਹੈ ਦੂਰੀ ਦੀ, ਉਹ ਦੂਰੀ ਹਮੇਸ਼ਾ ਮੰਦਿਰ ਤੋਂ, ਗੁਰਦੁਆਰਾ ਤੋਂ ਜਾਂ ਧਾਰਮਿਕ ਸਥਾਨ ਤੋਂ ਹੋਣੀ ਚਾਹੀਦੀ ਹੈ। ਜਾਂ ਤਾਂ ਸਰਕਾਰ ਹੀ ਪਾਬੰਦੀ ਲਗਾ ਦੇ ਕਿ ਪੂਰੇ ਪੰਜਾਬ 'ਚ ਬੀੜੀ, ਸਿਗਰਟ, ਤੰਬਾਕੂ, ਜਰਦਾ ਨਹੀਂ ਵਿਕੇਗਾ, ਤੇ ਫਿਰ ਸ਼ਰਾਬ ਵੀ ਨਹੀਂ ਵਿਕਣੀ ਚਾਹੀਦੀ। ਸ਼ਰਾਬ ਕਿਹੜਾ ਕੋਈ ਸਾਡੀ ਸਿਹਤ ਨੂੰ ਵਧਾ ਰਹੀ ਹੈ? ਤੇ ਜਿਹੜਾ ਸ਼ਰਾਬ ਨੇ, ਨਸ਼ਿਆਂ ਨੇ ਪੰਜਾਬ ਨੂੰ ਗਲਤਾਨ ਕਰਤਾ, ਸਾਡੀ ਜਵਾਨੀ ਜਿਹੜੀ ਹੈ ਗਲੀਆਂ ਔਰ ਸੜਕਾਂ ਦੇ ਵਿੱਚ ਰੁਲਦੀ ਫਿਰਦੀ ਹੈ, ਉਹਦੇ ਲਈ ਅਸੀਂ ਪੰਜਾਬੀ ਜਾਗ ਨਹੀਂ ਰਹੇ ਤੇ ਅਸੀਂ ਛੋਟੀ ਛੋਟੀ ਗੱਲਾਂ ਦੇ ਵਿੱਚ ਪੈ ਗਏ। ਅੱਜ ਜੇ ਇੰਡਸਟਰੀ ਜਿਹੜੀ ਲੁਧਿਆਣੇ ਚਲੇ ਜਾਓ, ਖੰਨੇ ਚਲੇ ਜਾਓ, ਗੋਬਿੰਦਗੜ੍ਹ ਚਲੇ ਜਾਓ, ਇਹ ਇੰਡਸਟਰੀ 'ਚ ਲੇਬਰ ਹੈ। ਅੱਜ ਬਲਵੀਰ ਸਿੰਘ ਰਾਜੇਵਾਲ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਹੈ, ਜਿਹੜੇ ਆਪਣੇ ਉਗਰਾਹਾਂ ਦੇ ਲੀਡਰ ਹੈ, ਸਭ ਤੋਂ ਬੜੀ ਜਥੇਬੰਦੀ ਹੈ, ਉਹਨਾਂ ਨੇ ਇਸ ਗੱਲ ਨੂੰ ਸਮਝਿਆ ਕਿ ਇਹ ਭਰਾ ਮਾਰੂ ਜੰਗ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਕਈ ਵਾਲੇ ਕਹਿ ਰਹੇ ਯੂਪੀ ਔਰ ਬਿਹਾਰ ਵਾਲੇ ਸਾਡੇ ਭਰਾ ਨਹੀਂ ਹੋ ਸਕਦੇ। ਕਿਆ ਅਸੀਂ ਸਾਰੇ ਹਿੰਦੁਸਤਾਨੀ ਆਪਸ 'ਚ ਭਰਾ ਨਹੀਂ ਹੈਗੇ, ਭੈਣ ਭਰਾ ਨਹੀਂ ਹੈਗੇ? ਤੇ ਜੇ ਅਸੀਂ ਭਰਾ ਨਹੀਂ ਹੋ ਸਕਦੇ ਤੇ ਕੱਲ੍ਹ ਸਾਡੇ ਜਿਹੜੇ ਟਰੱਕਾਂ ਲੈ ਕੇ ਬਿਹਾਰ ਔਰ ਬੰਗਾਲ ਨੂੰ ਜਾ ਰਹੇ ਹੈ, ਉਹਨਾਂ ਦੀ ਸਹਾਇਤਾ ਕੌਣ ਕਰੇਗਾ, ਉਹਨਾਂ ਦੀ ਮਦਦ ਕੌਣ ਕਰੇਗਾ? ਅਸੀਂ ਢਾਬੇ ਖੋਲ੍ਹ ਕੇ ਬੈਠੇ ਹਾਂ, ਅਸੀਂ ਟਰਾਂਸਪੋਰਟ ਖੋਲ੍ਹ ਕੇ ਬੈਠੇ ਹਾਂ, ਤੇ ਇਹ ਜਿਹੜੇ ਪੰਜਾਬ 'ਚ ਲੋਕ ਰੌਲਾ ਪਾ ਰਹੇ, ਉਹ ਕਿਆ ਉਹਨਾਂ ਦੇ ਦੁਸ਼ਮਣ ਹੈ? ਜਿਹੜੇ ਪੰਜਾਬੀ ਸਾਡੇ ਉੱਥੇ ਬੰਗਾਲ ਦੇ ਅੰਦਰ, ਪੀਲੀਭੀਤ ਦੇ ਅੰਦਰ, ਬਿਹਾਰ ਦੇ ਅੰਦਰ, ਮਹਾਰਾਸ਼ਟਰ ਦੇ ਅੰਦਰ ਬੈਠੇ ਹੈ, ਬਹੁਤ ਸਾਰੇ ਪੰਜਾਬੀ ਜਿਹੜੇ ਸ਼ੁਭਚਿੰਤਕ ਹੈ, ਉਹਨਾਂ ਨੇ ਇਸ ਗੱਲ ਨੂੰ ਸਮਝਿਆ ਔਰ ਅੱਗੇ ਆ ਕੇ ਉਹਨਾਂ ਨੇ ਵਿਰੋਧ ਕੀਤਾ ਹੈ। ਸਭ ਤੋਂ ਅੱਛੀ ਗੱਲ ਹੋਈ ਹੈ ਕਿ ਅਨੰਦਪੁਰ ਸਾਹਿਬ ਜੈਸੀ ਪਾਵਨ ਧਰਤੀ ਦੇ ਨਗਰ ਕੌਂਸਲ ਦੇ ਪ੍ਰਧਾਨ ਨੇ, ਨਿਹੰਗਾਂ ਦੀਆਂ ਕੁਝ ਜਥੇਬੰਦੀਆਂ ਨੇ, ਕੁਝ ਸੂਝਵਾਨ ਪੰਜਾਬੀਆਂ ਨੇ, ਕਿਸਾਨ ਜਥੇਬੰਦੀਆਂ ਨੇ ਫਾਰਵਰਡ ਆ ਕੇ, ਅੱਗੇ ਆ ਕੇ ਕਿਹਾ ਵੀ ਇਹ ਭਰਾ ਮਾਰੂ ਜੰਗ ਜਿਹੜੀ ਹੈ ਬਿਲਕੁਲ ਰੁਕਣੀ ਚਾਹੀਦੀ ਹੈ, ਕਿਉਂਕਿ ਮਜ਼ਦੂਰ ਕਿਸਾਨ ਦਾ ਆਪਸ 'ਚ ਬਹੁਤ ਗਹਿਰਾ ਰਿਸ਼ਤਾ ਹੈ।
ਲੁਧਿਆਣਾ ਦੇ ਡੀਸੀ ਨੇ ਵੀ ਜ਼ਿਕਰ ਕੀਤਾ ਕਿ ਪ੍ਰਵਾਸੀ ਨੂੰ ਕਿਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ ਹੈ, ਕਾਨੂੰਨ ਵਿਵਸਥਾ ਬਿਲਕੁਲ ਜਾਇਜ਼ ਹੈ, ਜੇ ਵੀ ਕੋਈ ਪ੍ਰਵਾਸੀ ਨੂੰ ਤੰਗ ਪਰੇਸ਼ਾਨ ਕਰਦਾ ਉਹ ਸਿੱਧਾ ਆ ਕੇ ਸੰਪਰਕ ਕੀਤਾ ਜਾਵੇ। ਲੁਧਿਆਣਾ ਦੇ ਡੀਸੀ ਦਾ ਵੱਡਾ ਬਿਆਨ ਆਇਆ ਸਾਹਮਣੇ।
ਦੇਖੋ, ਜਿਨ੍ਹਾਂ ਦੇ ਉੱਤੇ ਵੀ ਦੇਸ਼ ਦੇ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਹੈ, ਇਹ ਘਟਨਾ ਪੰਜਾਬ 'ਚ ਹੋਵੇ, ਇਹ ਘਟਨਾ ਪੀਲੀਭੀਤ 'ਚ ਹੋਵੇ, ਇਹ ਵੈਸਟ ਬੰਗਾਲ 'ਚ ਹੋਵੇ, ਉੱਥੇ ਪੰਜਾਬੀਆਂ ਦੀਆਂ ਦੁਕਾਨਾਂ ਤੋੜ ਦਿੱਤੀਆਂ ਜਾਣ, ਰੇਹੜੀਆਂ ਫੜੀਆਂ ਤੋੜ ਦਿੱਤੀਆਂ ਜਾਣ, ਉਹ ਘਟਨਾ ਨੂੰ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਉਸ ਘਟਨਾ ਨੂੰ ਵੀ ਸਹੀ ਨਹੀਂ ਠਹਿਰਾਇਆ ਜਾ ਸਕਦਾ। ਇਸ ਕਰਕੇ ਜਿਨ੍ਹਾਂ ਦੀ ਵੀ ਜ਼ਿੰਮੇਵਾਰੀ ਹੈ ਪੰਜਾਬ 'ਚ ਕਾਨੂੰਨ ਵਿਵਸਥਾ ਲਾਗੂ ਕਰਨ ਦੀ, ਉਹਨਾਂ ਨੂੰ ਨਿਰਪੱਖ ਹੋ ਕੇ ਅੱਗੇ ਆਉਣਾ ਚਾਹੀਦਾ ਹੈ। ਔਰ ਇਹ ਜਿਹੜੇ ਬਿਹਾਰ ਔਰ ਯੂਪੀ ਦੇ ਲੋਕ ਹੈ, ਕਿਉਂਕਿ ਮੈਂ ਪ੍ਰਵਾਸੀ ਨਹੀਂ ਕਹਿੰਦਾ, ਪ੍ਰਵਾਸੀ ਤਾਂ ਆਪਾਂ ਤਾਂ ਹੋ ਜਾਵਾਂਗੇ ਜੇ ਆਪਾਂ ਭਾਰਤ ਛੱਡ ਕੇ ਪਾਕਿਸਤਾਨ ਜਾਈਏ, ਬੰਗਲਾਦੇਸ਼ ਜਾਈਏ, ਜੇ ਆਪਾਂ ਇੰਗਲੈਂਡ ਜਾਈਏ, ਕੈਨੇਡਾ ਜਾਈਏ। ਜੇ ਅਸੀਂ ਪੰਜਾਬ ਤੋਂ ਜਾ ਕੇ ਕੈਨੇਡਾ 'ਚ ਐਮਪੀ ਬਣ ਸਕਦੇ ਹਾਂ, ਉੱਥੇ ਅਸੀਂ ਮੰਤਰੀ ਬਣ ਸਕਦੇ ਹਾਂ, ਤੇ ਸਾਡੇ ਦੇਸ਼ ਦੇ ਲੋਕ ਪੰਜਾਬ 'ਚ ਆ ਕੇ ਕੰਮ ਕਿਉਂ ਨਹੀਂ ਕਰ ਸਕਦੇ? ਪੰਜਾਬ ਦੇ ਲੋਕ ਬਿਹਾਰ, ਪਟਨਾ, ਅਸਾਮ ਜਾ ਕੇ ਕੰਮ ਕਿਉਂ ਨਹੀਂ ਕਰ ਸਕਦੇ? ਇਹ ਅੰਦੋਲਨ ਹੀ ਮੂਲ ਰੂਪ 'ਚ ਗਲਤ ਹੈ, ਪੰਜਾਬ ਦੀ ਤਰੱਕੀ ਦੇ ਦੁਸ਼ਮਣ ਹੈ ਜਿਹੜੇ ਲੋਕ ਇਸ ਤਰ੍ਹਾਂ ਦੇ ਅੰਦੋਲਨ ਚਲਾ।
ਉੱਥੇ ਪੰਜਾਬ ਦੇ ਹੜ੍ਹਾਂ ਦਾ ਸਥਿਤੀ ਹੈ, ਲਗਾਤਾਰ ਹਰ ਪਾਰਟੀ ਆਪਣੀ ਪਾਰਟੀ ਵਾਸਤੇ ਉੱਠ ਕੇ ਮਦਦ ਕਰ ਰਹੀ ਹੈ। ਤੁਹਾਡੀ ਪਾਰਟੀ ਸ਼ਿਵ ਸੈਨਾ ਹਿੰਦੁਸਤਾਨ ਵੀ ਜਾ ਰਹੀ ਹੈ, ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈ ਰਹੀ ਹੈ, ਜਾ ਕੇ ਉੱਥੇ ਗੱਲਬਾਤ ਕਰ ਰਹੀ ਹੈ।
ਦੇਖੋ, ਅਸੀਂ ਪਹਿਲੇ ਦਿਨ ਹੀ ਘਨੌਰ ਵਾਲੇ ਹਿੱਸੇ 'ਚ ਗਏ, ਮਾਰਕੰਡੇ ਗਏ, ਅੱਜ ਜਿੰਨੇ ਦੇਵੀਗੜ੍ਹ ਵਾਲੇ ਇਲਾਕਿਆਂ 'ਚ ਗਏ, ਔਰ ਸਾਡੀ ਜਥੇਬੰਦੀ ਨੇ ਵੀ ਇੱਥੇ ਕੋਸ਼ਿਸ਼ ਕੀਤੀ ਆਪਣੀ ਸਮਰੱਥਾ ਅਨੁਸਾਰ ਅਸੀਂ ਰਾਸ਼ਨ ਜਿਹੜਾ ਜੋ ਕੁਝ ਵੀ ਹੜ੍ਹ ਪੀੜਤਾਂ ਨੂੰ ਦੇ ਸਕਦੇ ਸੀ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਇਹੀ ਦੁੱਖ ਦੀ ਗੱਲ ਹੈ ਕਿ ਜਦੋਂ ਪੰਜਾਬ ਹੜ੍ਹ ਦੀ ਆਪਦਾ ਨਾਲ ਘਿਰਿਆ ਹੋਇਆ, ਉਸ ਸਥਿਤੀ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਛੂਹ ਬੈਠੇ ਜਿਹੜੇ ਮੁੱਦੇ ਮੁੱਦੇ ਕਿਸੇ ਤਰ੍ਹਾਂ ਵੀ ਜਿਹੜਾ ਪੰਜਾਬ ਦੀ ਤਰੱਕੀ ਦੇ ਲਈ ਜ਼ਿੰਮੇਵਾਰ ਨਹੀਂ ਹੈਗੇ। ਹਾਂ, ਉਸ ਪਰਿਵਾਰ ਨਾਲ ਸਾਰੇ ਪੰਜਾਬੀਆਂ ਦਾ, ਇਨਸਾਨੀਅਤ ਦੇ ਜਿਹੜੇ ਪੈਰੋਕਾਰ ਆ ਉਹਨਾਂ ਦਾ ਸਮਰਥਨ ਹੈ ਕਿ ਉਸ ਬੱਚੇ ਨਾਲ ਇਹ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ। ਔਰ ਜਿਹੜੀ ਘਟਨਾ ਕਰਨ ਲਈ ਜ਼ਿੰਮੇਵਾਰ ਹੈ, ਚਾਹੇ ਉਹ ਯੂਪੀ ਬਿਹਾਰ ਦੇ ਲੋਕ ਹੈ, ਚਾਹੇ ਉਹ ਕਿਸੇ ਵੀ ਸਮਾਜ ਦੇ ਲੋਕ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਬਲਕਿ ਫਾਂਸੀ ਤੇ ਟੰਗਿਆ ਜਾਣਾ ਚਾਹੀਦਾ।
ਗੁਪਤਾ ਜੀ, ਅਹ ਅੱਜ ਪਟਿਆਲੇ ਵੀ ਇੱਕ ਸਵੇਰੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਆ ਵੀ ਰੇਹੜੀ ਦੇ ਉੱਤੇ ਇੱਕ ਨਿਹੰਗ ਸਿੰਘ ਖਲੋਤਾ ਹੈ। ਸ਼ਿਵ ਸੈਨਾ ਕੋਈ ਉਹਨਾਂ ਨੂੰ ਸੁਰੱਖਿਆ ਦੇਣ ਦੀ ਕੋਈ ਗੱਲ ਕਰੇਗੀ ਵੀ ਹਾਂ ਵੀ ਤੁਹਾਡੀ ਟੀਮ ਕੋਈ ਜਾਏਗੀ, ਇਸ ਤਰ੍ਹਾਂ ਦਾ ਕੁਝ ਮਾਹੌਲ ਹੁੰਦਾ, ਉਸ ਨੂੰ ਸੁਰੱਖਿਆ ਦਿੱਤੀ ਜਾਵੇ ਤੁਹਾਡੇ ਵੱਲੋਂ? ਪ੍ਰਸ਼ਾਸਨ ਕਹਿੰਦਾ ਵੀ।
ਦੇਖੋ, ਗੱਲ ਇਹ ਹੈ ਵੀ ਜੇ ਕੋਈ ਚੀਜ਼ ਕੋਈ ਸਾਡੇ ਨਾਲ ਸੰਪਰਕ ਕਰੇਗਾ ਤਾਂ ਅਸੀਂ ਕਾਨੂੰਨੀ ਏਜੰਸੀਆਂ ਨੂੰ ਮਿਲਾਂਗੇ ਕਿ ਇਹਨਾਂ ਦੀ ਸਹਾਇਤਾ ਕੀਤੀ ਜਾਏ, ਸੁਰੱਖਿਆ ਕੀਤੀ ਜਾਏ। ਅਸੀਂ ਕੋਈ ਇਸ ਤਰ੍ਹਾਂ ਦਾ ਕਦਮ ਨਹੀਂ ਲੈਣਾ ਚਾਹੁੰਦੇ ਜਿਹਦੇ ਨਾਲ ਟਕਰਾਅ ਦੀ ਸਥਿਤੀ ਬਣੇ।
ਇਹ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਹੈ, ਪੰਜਾਬ ਦੀ ਸੁਰੱਖਿਆ ਏਜੰਸੀਆਂ ਦੀ ਹੈ। ਜੇ ਉਹ ਆਪਣੀ ਜ਼ਿੰਮੇਵਾਰੀ 'ਚ ਫੇਲ ਰਹਿਣਗੇ ਤਾਂ ਕੇਂਦਰ ਸਰਕਾਰ ਨੂੰ ਇਸ ਮਾਮਲੇ 'ਚ ਅੱਗੇ ਆਉਣਾ ਚਾਹੀਦਾ। ਪਰ ਚੰਗੀ ਗੱਲ ਇਹ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਨੇ ਪਹਿਲੇ ਦਿਨ ਤੋਂ ਸਥਿਤੀ ਸਪਸ਼ਟ ਕੀਤੀ ਹੈ ਵੀ ਇਸ ਤਰ੍ਹਾਂ ਕਾਨੂੰਨ ਨਾਲ ਖੇਡਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ। ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਹਿੱਸੇ ਤੋਂ ਯੂਪੀ, ਬਿਹਾਰ ਜਾਂ ਕਿਸੇ ਪ੍ਰਦੇਸ਼ ਦੇ ਲੋਕਾਂ ਨੂੰ ਨਹੀਂ ਭਜਾਇਆ ਜਾਏਗਾ। ਔਰ ਮੈਂ ਸਮਝਦਾ ਸਰਕਾਰ ਨੂੰ ਇਹ ਜਿਹੜਾ ਜ਼ਿੰਮੇਵਾਰੀ ਹੈ ਉਹ ਪੂਰੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ।
ਠੀਕ ਹੈ,
ਜਿੱਥੇ ਤੱਕ ਸ਼ਿਵ ਸੈਨਾ ਹਿੰਦੁਸਤਾਨ ਦਾ ਗੱਲ ਹੈ, ਜੇ ਕੋਈ ਸਾਡੇ ਨਾਲ ਸੰਪਰਕ ਕਰੇਗਾ, ਉਹਨਾਂ ਨਾਲ ਕਿੱਥੇ ਧੱਕਾ ਹੋਏਗਾ ਤਾਂ ਅਸੀਂ ਜਨਤਕ ਤੌਰ ਤੇ ਉਹਨਾਂ ਦੇ ਨਾਲ ਖੜੇ ਹੋਵਾਂਗੇ। ਸਾਡੇ ਖੜੇ ਹੋਣ ਦਾ ਮਤਲਬ ਇਹ ਨਹੀਂ ਕਿ ਅਸੀਂ ਪੰਜਾਬ ਦੇ ਖਿਲਾਫ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਆਰਥਿਕ ਹਾਲਾਤ ਨੂੰ ਵਿਗਾੜਨ ਦੀ ਕੋਸ਼ਿਸ਼ ਨਾ ਹੋਵੇ ਔਰ ਜਿਹੜਾ ਮਜ਼ਦੂਰ ਭਾਈਚਾਰਾ ਹੈ, ਕਿਸਾਨ ਭਾਈਚਾਰਾ ਹੈ, ਪੰਜਾਬੀ ਭਾਈਚਾਰਾ ਇੱਕਮਿਕ ਹੋ ਕੇ ਰਹੇ। ਹਾਂ, ਲੇਕਿਨ ਅਗਰ ਕਿਤੇ ਕੋਈ ਸ਼ਨਾਖਤੀ ਕਾਰਡ ਚੈੱਕ ਹੁੰਦੇ ਆ, ਆਧਾਰ ਕਾਰਡ ਚੈੱਕ ਹੁੰਦੇ ਆ, ਉਹ ਚੈੱਕ ਹੋਣੇ ਚਾਹੀਦੇ ਆ। ਪੁਲਿਸ ਦੀ ਜ਼ਿੰਮੇਵਾਰੀ ਹੈ ਉਹ ਵੈਰੀਫਿਕੇਸ਼ਨ ਕਰੇ। ਜੇ ਪੰਜਾਬ ਤੋਂ ਵੀ ਕੋਈ ਲੋਕ ਉੱਥੇ ਬਾਹਰਲੀ ਸਟੇਟ 'ਚ ਜਾ ਰਹੇ, ਉਹਨਾਂ ਦੇ ਵੀ ਚੈੱਕ ਹੋਣੇ ਚਾਹੀਦੇ ਆ, ਔਰ ਬਿਹਾਰ, ਯੂਪੀ ਤੋਂ ਜਿਹੜੇ ਕੋਈ ਲੋਕ ਉੱਥੇ ਆ ਰਹੇ ਤੇ ਉਹਨਾਂ ਦੇ ਵੀ ਚੈੱਕ ਹੋਣੇ ਚਾਹੀਦੇ। ਇਹ 'ਚ ਕੋਈ ਦੋ ਰਾਏ ਨਹੀਂ।
ਠੀਕ ਹੈ।